ਉਹ ਭੈਣਾਂ ਨੂੰ ਨਾ ਥੋੜ ਇੱਥੇ ਰਹਿੰਦੀ ਫਿਰ ਵੀਰਾਂ ਦੀ, ਹੋ ਜਵੇ ਨਜ਼ਰ ਜੇ ਸਵੱਲੀ ਕਿਤੇ ਪੀਰਾਂ ਦੀ। ਉਹ ਤਾਰ ਦਿੰਦੇ ਕੁਲਾਂ ਭਰੇ ਰਹਿੰਦੇ ਨੇ ਖਜ਼ਾਨੇ, ਆ ਦਿਸ਼ਾ ਬਦਲ ਨ ਦਿੰਦੇ ਬਾਹੀਆਂ ਮੱਥੇ ਤੇ ਲਕੀਰਾਂ ਦੀ। ਇਹ ਭੁੱਲਿਆਂ ਨੂੰ ਰਾਹੇ ਪਾਉਂਦੇ, ਡੁੱਬਦੇ ਨੂੰ ਬੰਨੇ ਲਾਉਂਦੇ, ਬੰਦੇ ਕੋਲ ਘਾਟ ਨਾ ਫੇਰ ਰਹਿੰਦੀ ਏ ਜਗੀਰਾਂ ਦੀ। ਆ ਜਿੱਥੇ ਜਿੱਥੇ ਪੈਰ ਧਰੇ ਧਰਤੀ ਨੂੰ ਭਾਗ ਲੱਗੇ, ਆ ਸੁੱਕੀ ਜਰ ਹਰੀ ਕੀਤੀ ਪੀਰਾਂ ਨੇ ਕਰੀਰਾਂ ਦੀ। ਇਹ ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ ਕੀਤਾ ਅਰਦਾਸਾਂ ਸੰਤਾਂ ਦਾ। ਚਾਹ ਦਿਲ ਦੀ ਹੋਵੇ।